ਇਸ ਵੇਲੇ ਦੀ ਵੱਡੀ ਖਬਰ ਜਲੰਧਰ ਤੋਂ ਸਾਹਮਣੇ ਆ ਰਹੀ ਹੈ। ਜਲੰਧਰ ਦੇ ਵਿੱਚ ਅੱਜ Arvind Kejriwal ਅਤੇ Bhagwant Mann ਦੇ ਵੱਲੋਂ ਪੀਆਰਟੀਸੀ ਬੱਸਾਂ ਦੀ ਹਰੀ ਝੰਡੀ ਦੇਣੀ ਹੈ, ਜਿਹੜੀਆਂ ਵੋਲਵੋ ਬੱਸਾਂ ਦਿੱਲੀ ਦੇ ਏਅਰਪੋਰਟ ਜਾਣਗੀਆਂ। ਪਰ ਦੂਸਰੇ ਪਾਸੇ ਜਿਵੇਂ ਹੀ Arvind Kejriwal ਦਿੱਲੀ ਦੇ Aam Aadmi Party ਦੇ ਸੁਪਰੀਮੋ ਦੇ ਵੱਲੋਂ ਜਲੰਧਰ ਫੇਰੀ ਤੇ ਆਉਣਾ ਹੈ, ਉਸ ਤੋਂ ਪਹਿਲਾਂ ਹੀ ਜਲੰਧਰ ਦੇ ਕਈ ਥਾਵਾਂ ਤੇ ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਲਿਖੇ ਹੋਏ ਨੇ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਵੱਲੋਂ ਹਰਕਤ ਦੇ ਵਿੱਚ ਆ ਕੇ ਉਹਨਾਂ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਦੂਸਰੇ ਪਾਸੇ ਇਸ ਪੂਰੇ ਮਾਮਲੇ ਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਦੇ ਵੱਲੋਂ ਵੀ ਇੱਕ ਸੋਸ਼ਲ ਮੀਡੀਆ ਤੇ ਪੋਸਟ ਸਾਂਝੀ ਕੀਤੀ ਗਈ ਹੈ ਤੇ ਧਮਕੀ ਦਿੱਤੀ ਗਈ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੀ ਤਫਤੀਸ਼ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ।
ਤੁਹਾਡੀ ਫੈਕਟਰੀ ਦੇ ਬਾਹਰ ਦੀਵਾਰ ਤੇ ਰਾਤੋਂ ਰਾਤ ਜਿਹੜੇ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਿਖੇ ਗਏ ਨੇ, ਤੁਹਾਨੂੰ ਜਾ- ਜਾਣਕਾਰੀ ਹੈਗੀ ਕਿਹਨੂੰ ਲਿਖੇ ਗਏ?
ਪਤਾ ਨਹੀਂ ਲੱਗਾ ਸਾਨੂੰ। ਨਹੀਂ ਨਹੀਂ
ਪਤਾ ਲੱਗਾ ਕੁਛ ਕਿੰਨੇ ਕੁ ਵਜੇ ਨਾਲ ਕੀ?
ਨਹੀਂ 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 ਸਾਨੂੰ ਸਿਰ ਦੱਸਿਆ ਆ ਕੇ ਨਾਲ। ਨਹੀਂ ਨਹੀਂ
ਤੇ ਸੀਸੀਟੀਵੀ ਵਗੈਰਾ ਤੁਹਾਡੇ ਲੱਗੇ ਹੋਏ ਨੇ, ਉਹ 'ਚ ਆ ਜਾਊਗਾ?
ਉਹ ਲੱਗੇ ਦੇ ਆ ਜੀ, ਉਹ ਤੋਂ ਤੁਸੀਂ ਤੁਸੀਂ ਆਪਣੇ ਤੁਹਾਨੂੰ ਤੁਹਾਨੂੰ ਦੇਖੋ ਜਿਹੜੇ ਲੱਗੇ ਆ ਬਾਹਰ ਲੱਗੇ ਨੇ, ਤੁਹਾਨੂੰ ਪੂਰੀ ਪਾਵਰ ਹੈ, ਤੁਸੀਂ ਚੈੱਕ ਕਰ ਸਕਦੇ ਹੋ।
ਨਹੀਂ, ਉਹਦੇ 'ਚ ਆ ਜਾਏਗਾ, ਉਹ ਦੀਵਾਰ ਦਾ ਆ ਜਾਏਗਾ ਉਹ 'ਚ?
ਤੁਹਾਨੂੰ ਕਿਹਨੇ ਇਨਫੋਰਮ ਕੀਤਾ, ਪੁਲਿਸ ਨੇ ਕਿ ਆਂਢੀਆਂ ਗੁਆਂਢੀਆਂ ਨੇ?
ਸਵੇਰੇ ਸਵੇਰੇ ਕੀਤਾ ਮੈਂ। ਹਾਂ, ਮੈਂ ਨਹੀਂ, ਮੇਰੇ ਆਪਣੇ ਨੌਕਰ ਨੇ ਕੀਤਾ ਮੇਰੇ।
ਅੱਛਾ ਜੀ।
ਉਹਨੇ ਕੀਤਾ ਵੀ ਦਰਦ ਹੋਇਆ।
ਸੀਸੀਟੀਵੀ 'ਚ ਹਲੇ ਕੁਛ ਪਤਾ ਲੱਗਾ?
ਨਹੀਂ ਨਹੀਂ, ਉਹ ਲੱਗਦੇ ਪਏ ਆ।
ਕਿੰਨੇ ਸੀਸੀਟੀਵੀ ਕੈਮਰਾਜ਼ ਲੱਗੇ ਨੇ ਇੱਥੇ?
ਦੋ ਬਾਹਰ ਆਪਣੇ ਇੱਕ ਲੱਗਾ ਜੀ, ਇੱਕ ਲੱਗਾ।
ਇੱਕ ਲੱਗਾ। ਤੇ ਕਾਰਵਾਈ ਕੀ ਚਾਹੁੰਦੇ ਉਹਨਾਂ ਦੇ?
ਹਾਂਜੀ।
ਤੁਹਾਨੂੰ ਕਿਸੇ ਤੇ ਸ਼ੱਕ ਜਾਂ?
ਨਹੀਂ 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 ਕੋਈ ਕੋਈ ਸ਼ੱਕ ਨਹੀਂ। ਇਹ ਤਾਂ ਕਿ ਦੇਖੋ ਬਾਹਰ ਦੁਆਰਾ ਹੈਗੀਆਂ, ਕੋਈ ਵੀ ਕੋਈ ਲਿਖ ਸਕਦਾ ਹੈਗਾ, ਕੋਈ ਪੋਸਟਰ ਲਾ ਸਕਦਾ ਹੈਗਾ। ਇਹ ਗੱਲ ਸਾਨੂੰ ਪਤਾ ਲੱਗਾ ਨਹੀਂ ਹੈਗਾ। ਸਾਨੂੰ ਪਤਾ ਤੁਹਾਨੂੰ ਪਤਾ ਲੱਗਾ ਹੁਣ ਕਿ ਤੁਸੀਂ ਲੋਕਾਂ ਨੇ ਆ ਕੇ ਚੈੱਕ ਕਰ ਲਿਆ ਕੇ।
ਕਿਸੇ ਵੀਰ ਭਰਾ ਦਾ ਫੋਨ ਆਇਆ ਸੀ ਕਿ ਇੱਥੇ ਦੇਵੀ ਤਲਾਬ ਦੇ ਕੋਲ ਖਾਲਿਸਤਾਨ ਜਿੰਦਾਬਾਦ ਦੇ ਜਿਹੜੇ ਅ, ਨਾਅਰੇ ਲਿਖੇ ਗਏ ਆ ਤੇ ਪੋਸਟਰ ਵੀ ਲਿਖੇ ਇੱਥੇ ਲਿਖੇ ਗਏ ਆ। ਤੇ ਅੱਜ ਅਸੀਂ ਜਦੋਂ ਇੱਥੇ ਪਹੁੰਚੇ ਤਾਂ ਦੇਖਿਆ ਵਾ ਪੁਲਿਸ ਵੱਲੋਂ ਜਿਹੜਾ ਫਟਾਫਟ ਆ ਕੇ ਤੇ ਇੱਥੇ ਸਪਰੇਅ ਕਰਕੇ ਖਾਲਿਸਤਾਨ ਦੇ ਨਾਅਰੇ ਜਿਹੜੇ ਮਿਟਾ ਵੀ ਦਿੱਤੇ ਗਏ ਆ ਤੇ ਦੂਜੇ ਪਾਸੋਂ ਵੀ ਪੋਸਟਰ ਪਾੜ ਦਿੱਤੇ ਗਏ ਆ। ਅਸੀਂ ਇਹ ਦੇਖਦੇ ਪਏ ਕਿ ਇੱਕ ਦੇਵੀ ਤਲਾਬ ਮੰਦਿਰ ਹੈ, ਬਿਲਕੁਲ ਉਹਦੇ ਸਾਹਮਣੇ ਘੱਟੋ ਘੱਟ ਵੀਹ ਕਦਮ ਦੇ ਅ, ਦੇਖਿਆ ਵੀਹ ਕਦਮ ਦੇ ਉਹਦੇ ਸਾਹਮਣੇ ਜਿਹੜਾ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਜਿਹੜੇ ਕ- ਕ- ਖਾਲਿਸਤਾਨੀ ਸਮਰਥਕਾਂ ਵੱਲੋਂ ਲਿਖੇ ਗਏ ਆ, ਕਿਤੇ ਨਾ ਕਿਤੇ Punjab ਦਾ ਮਾਹੌਲ ਜਾਂ ਜਲੰਧਰ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਿਛਲੇ ਦਿਨੀ ਤਾਂ ਤੁਸੀਂ ਦੇਖਿਆ ਕਿ ਦੇਵੀ ਤਲਾਬ ਮੰਦਿਰ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਆਈ ਸੀ, ਦੇਵੀ ਤਲਾਬ ਮੰਦਿਰ ਨੂੰ, ਹੋਰ ਵੀ ਮੰਦਿਰਾਂ ਨੂੰ ਬੰਬ ਨਾਲ ਉਡਾਉਣ ਦੀਆਂ ਧਮਕੀਆਂ ਆਈਆਂ ਸੀ। ਜਦ ਕਿ ਪੁਲਿਸ ਨੇ ਇਸ ਮੰਦਿਰ ਦੀ ਪ੍ਰੋਟੈਕਸ਼ਨ ਨੂੰ ਲੈ ਕੇ ਉੱਚੇ ਕਦਮ ਰੱਖਣੇ ਚਾਹੀਦੇ ਆ। ਮੰਦਿਰ ਦੇ ਆਲੇ ਦੁਆਲੇ ਪੰਜ ਸੌ ਮੀਟਰ ਦੇ ਆਲੇ ਦੁਆਲੇ ਮ- ਮੰਦਿਰ ਦੀ ਸੁਰੱਖਿਆ ਹੋਣੀ ਚਾਹੀਦੀ ਹੈ, ਤਾਂ ਕਿ ਕੋਈ ਵੀ ਇੱਦਾਂ ਦਾ ਬੰਦਾ ਕਿ ਦੇਸ਼ ਦਾ ਮਾਹੌਲ ਜਾਂ Punjab ਦਾ ਮਾਹੌਲ ਖਰਾਬ ਕਰ ਨਾ ਸਕੇ। ਲਗਾਤਾਰ ਇਹ ਜਿਹੜੇ ਖਾਲਿਸਤਾਨ ਦੇ ਜਿੰਦਾਬਾਦ ਦੇ ਨਾਅਰੇ ਲਿਖੇ ਜਾ ਰਹੇ ਆ, ਕਿਤੇ ਨਾ ਕਿਤੇ ਹਿੰਦੂਆਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਬਿਲਕੁਲ ਮੰਦਿਰ ਦੇ ਸਾਹਮਣੇ ਜਿਹੜਾ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਾਉਣਾ, ਇਹ ਬੜੀ ਮਾੜੀ ਘਟਨਾ ਵਾ। ਜੇ ਗੱਲ ਕਰੀਏ ਪੁਲਿਸ ਦੀ, ਐਸਐਚਓ ਸਾਹਿਬ ਨੂੰ ਵੀ ਸਾਡੇ ਵਿਨੈ ਕਪੂਰ ਜੀ ਨੇ ਫੋਨ ਕੀਤਾ ਸੀ। ਐਸਐਚਓ ਸਾਹਿਬ ਦੇ ਰਵੱਈਆ ਸੀ ਕਿ ਸਾਡਾ ਏਐਸਆਈ ਬੈਠਾ ਵਾ ਤੇ ਮੈਂ ਸੀਐਮ ਡਿਊਟੀ ਆ। ਠੀਕ ਆ, ਅਸੀਂ ਮੰਨਦੇ ਕਿ ਤੁਹਾਡੀ ਸੀਐਮ ਡਿਊਟੀ ਆ, ਤੁਸੀਂ ਕਰੋ, ਲੇਕਿਨ ਸੀਐਮ ਡਿਊਟੀ ਦੇ ਨਾਲ ਦੇ ਨਾਲ ਜਲੰਧਰ ਦਾ ਮਾਹੌਲ ਤੇ Punjab ਦਾ ਮਾਹੌਲ ਦੇਖਣਾ ਵੀ ਤੁਹਾਡੀ ਜ਼ਿੰਮੇਵਾਰੀ ਹੈ। ਕਿਉਂਕਿ ਇਹਨਾਂ ਨੇ ਸਿਰਫ ਇਸ ਵੇਲੇ ਜੇ ਗੱਲ ਕਰੀਏ ਜਿਹੜੀ ਅ, ਸੁਰੱਖਿਆ ਦੀ ਗੱਲ ਕਰੀਏ, ਸਿਰਫ ਇਸ ਵੇਲੇ ਪੁਲਿਸ ਜਿਹੜੀ ਸੁਰੱਖਿਆ ਆ ਦੋਨੇ ਸੀਐਮ ਦੀ ਕਰ ਰਹੀ ਹੈ। ਜੇ ਡ- ਦਿੱਲੀ ਤੋਂ ਸੀਐਮ ਆਂਦਾ kejrwal, ਉਹਦੀ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਹੁੰਦੇ ਆ, ਜਾਂ ਮਾਨ ਆਂਦਾ, ਉਹਦੀ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਹੁੰਦੇ। ਸਾਰਾ ਪ੍ਰਸ਼ਾਸਨ ਹੀ ਅੱਜ ਜਿਹੜਾ ਵਾ ਉਹ ਮਾਨ ਦੀ ਸੁਰੱਖਿਆ 'ਚ ਲੱਗ ਗਿਆ ਹੋਇਆ ਵਾ। ਜਿਹੜੀ ਆਮ ਜਨਤਾ ਦੀ ਸੁਰੱਖਿਆ ਉਹ ਬਿਲਕੁਲ ਵਿਫਲ ਹੋ ਚੁੱਕੀ। ਲਗਾਤਾਰ ਗੋਲੀਆਂ ਚੱਲ ਰਹੀਆਂ, ਲਗਾਤਾਰ ਕੋਈ ਮਾਰ ਰਿਹਾ, ਕਿਸੇ ਨੂੰ ਕਿਤੇ ਗੋਲੀ ਮਾਰੀ ਜਾ ਰਹੀ, ਕਿਸੇ ਨੂੰ ਕਿਤੇ ਗੋਲੀ ਮਾਰੀ ਜਾ ਰਹੀ। ਪਿਛਲੇ ਦਿਨੀ ਤੁਸੀਂ ਖੂਫੀਆ ਵਿਭਾਗ ਤੇ ਮੋਹਾਲੀ ਦੇ ਮੋਹਾਲੀ ਵਿੱਚ ਵੀ ਹਮਲਾ ਹੋ ਗਿਆ, ਉੱਥੇ ਖੂਫੀਆ ਵਿਭਾਗ ਨਹੀਂ ਸੇਫ ਹੈਗੇ। ਕਹਿਣ ਦਾ ਬਾਕੀ ਜਿਹੜੀ ਇੰਟੈਲੀਜੈਂਸ ਹੈਗੀ ਉਹ ਨਹੀਂ ਸੇਫ ਹੈਗੀ, ਉਹਨਾਂ ਨੂੰ ਨਹੀਂ ਪਤਾ ਕਿ ਸਾਡੇ ਭੈਣ ਉੱਥੇ ਹਮਲਾ ਹੋ ਜਾਣਾ ਵਾ। ਤੇ ਅੱਜ ਜਿਹੜੇ ਖਾਲਿਸਤਾਨ ਦੇ ਨਾਅਰੇ ਲਿਖੇ ਗਏ ਆ ਤਾਂ ਅਸੀਂ ਇਹਦਾ ਵਿਰੋਧ ਕਰਦੇ ਹਾਂ, ਤੇ ਅਸੀਂ ਜਲਦ ਜੇਕਰ ਪੁਲਿਸ ਨੇ ਇਹਨਾਂ ਤੇ ਕਾਰਵਾਈ ਨਹੀਂ ਕੀਤੀ ਜਾਂ ਬੰਦੇ ਵੈਰੀਫਾਈ ਨਹੀਂ ਕੀਤੇ ਤਾਂ ਮੁੜ ਕੇ ਇਹਦੇ ਖਿਲਾਫ ਪ੍ਰਦਰਸ਼ਨ ਹੋਊਗਾ।
ਦੇਖ ਰਹੇ ਹਾਂ ਬਸ ਪੜਤਾਲ।
ਕੁਛ ਪਤਾ ਲੱਗਾ? ਕੁਛ ਕੁਛ ਨਹੀਂ ਪਤਾ ਲੱਗਾ।
ਇਹ
ਸਰ, ਅਪਡੇਟ ਤੁਹਾਨੂੰ ਕਦੋਂ ਮਿਲੀ ਕਿ ਇੱਥੇ ਇਦਾਂ ਲਿਖਿਆ ਗਿਆ ਹੈ?
ਬਸ ਕਰ ਰਹੇ ਹਾਂ ਪੜਤਾਲ ਕਰ ਰਹੇ
ਨਹੀਂ, ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਕਿ ਇੱਥੇ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਲਿਖੇ ਗਏ ਨੇ?
ਹਾਂ। ਸੱਤ ਵਜੇ ਕਰੀਬ।
ਸੱਤ ਵਜੇ ਦੇ ਕਰੀਬ। ਤੇ ਮੌਕੇ ਤੇ ਪਹੁੰਚ ਕੇ ਤੁਸੀਂ ਕਾਰਵਾਈ ਕੀ ਕਰ ਰਹੇ ਹੋ ਫਿਲਹਾਲ?
ਬਸ ਦੇਖ ਰਹੇ ਹਾਂ ਸੀ ਸੀ ਟੀ ਵੀ ਫੁਟੇਜ।
ਕੀ ਅਪਡੇਟ ਜਾਣਕਾਰੀ ਕੀ ਮਿਲੀ ਅਜੇ ਤੱਕ ਤੁਹਾਨੂੰ?
ਅਜੇ ਤੱਕ ਕੁਛ ਨਹੀਂ, ਬਸ ਸੀ ਸੀ ਟੀ ਵੀ ਫੁਟੇਜ ਖੰਗਾਲ ਰਹੇ ਹਾਂ।
ਕਿੰਨੇ ਬੰਦੇ ਸੀਗੇ?
ਇੱਦਾਂ ਕੁਛ ਨਹੀਂ ਪਤਾ ਅਜੇ ਤੱਕ।
ਕਿੰਨੇ ਕੁ ਵਜੇ ਹੋਇਆ, ਕੁਛ ਇੰਨਾ ਪਤਾ ਲੱਗਾ?
ਨਹੀਂ, ਅਜੇ ਤੱਕ ਟਾਈਮ ਬਾਰੇ ਕੁਛ ਨਹੀਂ, ਸੀ ਸੀ ਟੀ ਵੀ।
ਬਾਰਾਂ ਵਜੇ ਦਸ ਮਿੰਟ ਤੇ ਇੱਥੇ ਆ ਗਏ ਆ।
ਜੀ।
S M Z Punjab ਦੇ ਲਈ ਜਲੰਧਰ ਤੋਂ ਸੁਖਜਿੰਦਰ ਸਿੰਘ ਦੀ ਰਿਪੋਰਟ।
विश्व प्रसिद्ध नंबर वन, सत्ताईस वर्षों का विशाल अनुभव, होटकरनी वशीकरण स्पेशलिस्ट मोइन जी सम्राट। हम कहते नहीं, करके दिखाते हैं। हस्तरेखा, जन्म पत्री, फोटो दिखाकर शत प्रतिशत समाधान गारंटी लिखकर। शादी में रुकावट, विदेश यात्रा, वीजा में देरी, लव मैरिज, प्रेमी प्रेमिका, प्यार में धोखा, व्यापार में घाटा, लक्ष्मी बंधन, सौतन दुश्मन से छुटकारा, तलाक, यदि आपका प्रेमी, पति, बेटा किसी के वश में है तो एक बार अवश्य मिले। प्रेमी प्रेमिका, पति पत्नी मन चाह वशीकरण कराएं। भटको चाहे जिधर, काम होगा इधर। मोहन जी Samrat, mobile number double nine one five eight double four one double four, nine eight one five eight double four one double four, Fawara Chowk, Ludhiana. Phone करते ही जिंदगी सवारे।